ਸੋ ਸਾਇਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਪਾ ਪ੍ਰਾਪਤ ਧਰਤੀ ਤਖਤ ਸ੍ਰੀ ਦੰਦਮਾ ਸਾਹਿਬ ਤੋਂ ਅੱਜ ਅਸੀਂ ਅਰਦਾਸ ਬੇਨਤੀਆਂ ਕਰਕੇ ਉਹ ਟਾਸਰਾ ਲੈ ਕੇ ਸੱਚੇ ਪਾਤਸ਼ਾਹ ਵਾਹ ਗੁਰੂ ਦਾ ਚੱਲੇ ਆਂ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਜਿਹੜੀ ਅਸੀਂ ਪੂਰੇ ਪੰਜਾਬ ਚ ਜਾਣਾ ਲੋਕਾਂ ਨੂੰ ਅਪੀਲ ਆ ਸਾਡੇ ਪੰਜਾਬਦਿਆ ਨੂੰ ਕਿ ਤੁਹਾਡੇ ਦਰਾਂ ਤੇ ਆ ਰਹੇ ਆਂ ਤੁਹਾਡੇ ਨਗਰਾਂ ਚ ਆ ਰਹੇ ਆਂ ਜੋ ਪੰਜਾਬ ਦੀਆਂ ਸਮੱਸਿਆਵਾਂ ਨੇ ਚਾਹੇ ਨਸ਼ਾ ਚਾਹੇ ਪ੍ਰਵਾਸ ਹੈ ਚਾਹੇ ਬੋਲੀ ਦੀ ਗੱਲ ਆ ਚਾਹੇ ਇਤਿਹਾਸ ਨੂੰ ਸਾਂਭਣ ਦੀ ਗੱਲ ਹੈ ਚਾਰ ਚਪੇਰੋਂ ਪੰਜਾਬ ਕਰਿਆ ਹੋਇਆ ਉਹ ਸਾਰੀਆਂ ਮੁਸ਼ਕਲਾਂ ਕੀ ਨੇ ਤੇ ਉਹਨਾਂ ਦਾ ਹੱਲ ਕੀ ਹੈ ਇਹ ਸਾਡੇ ਪੰਜਾਬ ਦੇ ਲੋਕਾਂ ਦਾ ਪਿੰਡਾਂ 'ਚ ਬੈਠ ਕੇ ਸਿਰ ਜੋੜ ਕੇ ਸੰਵਾਦ ਰਚਾ ਕੇ ਵਿਚਾਰ ਚਰਚਾ ਕਰਾ ਕੇ ਕਰਕੇ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ ਤੇ ਇਹੇ ਅਪੀਲ ਆ ਕਿ ਜੇ ਤੁਹਾਡੇ ਕੋਲ ਆ ਰਹੇ ਆ ਸਾਡੀ ਗੱਲਬਾਤ ਆ ਜਿਹੜੀ ਉਹ ਜਰੂਰ ਸੁਣੋ ਉਹ ਕਿਸੇ ਸਮੇਂ ਕਿਸੇ ਕਵੀ ਨੇ ਕਿਹਾ ਸੀ ਕਿ ਲੱਗੀ ਨਜ਼ਰ ਪੰਜਾਬ ਨੂੰ ਇਰੇ ਸਿਰ ਤੋਂ ਮਿਰਚਾਂ ਵਾਰੋ ਸਵਾਜ ਕੱਲਾ ਮਿਰਚਾਂ ਵਾਰਨ ਨਾਲ ਪੰਜਾਬ ਨਹੀਂ ਬਚਣਾ ਅੱਜ ਪੰਜਾਬ ਲਈ ਉੱਠਣਾ ਪੈਣਾ ਹੈ ਅੱਜ ਪੰਜਾਬ ਲਈ ਖੜਨਾ ਪੈਣਾ ਹੈ ਅੱਜ ਪੰਜਾਬ ਲਈ ਲੜਨਾ ਪੈਣਾ ਹੈ ਬਾਹਰ ਭੱਜ ਰਹੀ ਜਵਾਨੀ ਨੂੰ ਮੈਂ ਕਹਿ ਰਿਹਾ ਜਿਹੜੀ ਟੀਕਿਆ ਨਾ ਮਰ ਰਹੀ ਜਵਾਨੀ ਹੈ ਟੀਕੇ ਲਾ ਲਾ ਕੇ ਉਹਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚੋਂ ਇੱਕ ਕੋੜ ਵਧਣਾ ਪੈਣਾ ਹੈ ਏਕ ਦੇ ਦੇਖਿਓ ਇਤਿਹਾਸ ਦਾ ਅਸੀਂ ਮੱਛੇ ਦੇ ਉੱਤੇ ਮੇਹਣਾ ਨਾ ਲੈ ਲਈਏ ਕਲੰਕ ਨਾ ਖੱਟ ਲਗੇ ਕਿ ਜਦੋਂ ਸਾਡੇ ਪੰਜਾਬ ਦੀ ਧਰਤੀ ਨੂੰ ਸਾਡੀ ਲੋੜ ਸੀ ਉਦੋਂ ਅਸੀਂ ਆਪਣੀ ਧਰਤੀ ਛੱਡ ਕੇ ਭੱਜ ਗਏ ਅਸੀਂ ਵਿਦੇਸ਼ਾਂ ਦੇ ਵਿੱਚ ਉਦੋਂ ਅਸੀਂ ਨਸ਼ੇ ਦੇ ਵਿੱਚ ਮਰ ਰਹੇ ਸੀ ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਪੁੱਸਤਾਂ ਨੇ ਤੁਹਾਨੂੰ ਲਾਣਤਾ ਪਾਉਣੀਆਂ ਇਤਿਹਾਸ ਨੇ ਤੁਹਾਨੂੰ ਲਾਣਤਾ ਪਾਉਣੀਆਂ ਸੋ ਪੰਜਾਬ ਦੇ ਨੌਜਵਾਨੋ ਤੇ ਮਾਈ ਭਾਗੋ ਦੀਆਂ ਦੀਆਂ ਵਾਰਸਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਆਪਣੇ ਪੁੱਤਰਾਂ ਨੂੰ ਹਰੀ ਸਿੰਘ ਨਲੂਆ ਬਾਬਾ ਬੰਦਾ ਸਿੰਘ ਬਹਾਦਰ ਬਣਾਉਣ ਦੀ ਲੋੜ ਹੈ ਜੱਸਾ ਸਿੰਘ ਆਲੂਵਾਲੀਆ ਬਣਾਉਣ ਦੀ ਲੋੜ ਆ ਬਾਬਾ ਬੋਤਾ ਤੋਂ ਬਾਬਾ ਗਰਜਾ ਤੋਂ ਬਣਾਉਣ ਦੀ ਲੋੜ ਆ ਉਹਨਾਂ ਨੂੰ ਇਤਿਹਾਸ ਨਾਲ ਜੋੜੋ ਉਹਨਾਂ ਨੂੰ ਆਪਣੀ ਮਿੱਟੀ ਨਾਲ ਜੋੜੋ ਆਪਣੀ ਬੋਲੀ ਨਾਲ ਜੋੜੋ ਇਸੇ ਕਰਕੇ ਸੋਡੇ ਵਿੱਚ ਅਸੀਂ ਆ ਰਹੇ ਹਾਂ ਤੇ ਅੱਜ ਸ਼ੁਰੂਆਤ ਕੀਤੀ ਆ ਅਸੀਂ ਇਸ ਧਰਤੀ ਦੇ ਉੱਤੋਂ ਤੇ ਅਰਦਾਸ ਕੀਤੀ ਆ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਸਾਡੀ ਜਿੰਦ ਜਾਨ ਇਸ ਪੰਜਾਬ ਦੇ ਲਿਖੇ ਆ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਸੱਚ ਦਾ ਸਾਥ ਬਾਦੇ ਲਾਰੇ ਇਹ ਸਾਰਿਆਂ ਨੇ ਲਾਏ ਆ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਝਾੜੂ ਵਾਲੇ ਹੋਣ ਨਾ ਸਾਡੇ ਕੋਲੇ ਵਾਦੇ ਆ ਫੋਕ ਕੇ ਨਾ ਸਾਡੇ ਕੋਲ ਲਾਰੇ ਆ ਅਸੀਂ ਹੱਲ ਚਾਹੁੰਦੇ ਆ ਠੋਸ ਹੱਲ ਕੀ ਹੋਣਾ ਚਾਹੀਦਾ ਪੰਜਾਬ ਦਾ ਇਹ ਗੱਲਾਂ ਨਾਲ ਮਸਲੇ ਹੱਲ ਨਹੀਂ ਹੋਣੇ ਅਸੀਂ ਗੱਲਾਂ ਗੁਲਾਂ ਸੁਣ ਕੇ ਚੁਟਕਲੇ ਸੁਣ ਕੇ ਬਹੁਤ ਸਮਾਂ ਨਗਾ ਲਿਆ ਗੱਪ ਵੀ ਬਹੁਤ ਦੇਖ ਲਈ ਆਪਾਂ ਲੀਡਰਾਂ ਦੇ ਜਿਵੇਂ ਮਾਰ ਕੇ ਸਾਨੂੰ ਗਮਰਾਹ ਕਰਕੇ ਵੋਟਾਂ ਲੈ ਜਾਂਦੇ ਨੇ ਸੋ ਅਸੀਂ ਚਾਹੁੰਦੇ ਆ ਕਿ ਨਹੀਂ ਅਸਲ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਅੱਜ ਮੁੱਦੇ ਕਿੱਥੇ ਨੇ ਸਾਡੇ ਕੋਲ 16 ਸਾਲ ਦਾ ਪਾਣੀ ਬਚਿਆ ਏ ਇਹ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ ਪੰਜਾਬ ਖਾਲੀ ਹੋ ਰਿਹਾ ਪ੍ਰਵਾਸੀਆਂ ਦੇ ਪੰਜਾਬ ਤੇ ਕਬਜ਼ੇ ਹੋ ਰਹੇ ਨੇ ਇਹ ਗੱਲ ਹੀ ਨਹੀਂ ਹੋ ਰਹੀ ਸਾਡੀ ਬੋਲੀ ਮਿੱਥ ਕੇ ਮਾਰਿਆ ਜਾ ਰਿਹਾ ਸਾਡੀ ਮਾਂ ਬੋਲੀ ਨੂੰ ਸਕੂਲਾਂ ਦੇ ਵਿੱਚ ਜੋ ਜੰਡਾ ਲਾਗੂ ਕੀਤਾ ਜਾ ਰਿਹਾ ਇਸ ਭਗਵੇਂ ਕਰਨ ਦਾ ਪੂਰੇ ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਬੋਲੀ ਇੱਕ ਰੰਗ ਦੇ ਵਿੱਚ ਰੰਗਣ ਦੀ ਕੋਸ਼ਿਸ਼ ਹੋ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਇਹ ਗੱਲਾਂ ਦੇ ਉੱਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ ਅੱਜ ਪ੍ਰਵਾਸਕਰ ਦੀ ਜਵਾਨੀ ਤੇ ਗੱਲ ਹੋਣੀ ਚਾਹੀਦੀ ਹੈ ਇਹ ਮਸਲੇ ਨੇ ਪੰਜਾਬ ਦੇ ਇਹ ਮਸਲੇ ਥੋੜੀ ਆ ਵੀ ਆਟਾ ਲਾਲ ਦਾਲ ਮੁਫਤ ਲੈ ਲਓ ਬੱਸਾਂ ਦਾ ਸਫ਼ਰ ਮੁਫਤ ਲੈ ਲਓ ਜਾਂ ਚੁਟਕਲੇ ਸੁਣ ਕੇ ਕਹਾਣੀਆਂ ਸੁਣ ਕੇ ਪੰਜਾਬ ਦਾ ਮਸਲਾ ਹੱਲ ਨਹੀਂ ਹੋਣ ਵਾਲਾ ਇਹ ਕਿਦੋਂ ਟੂਰ ਹੈ ਮਾਰਚ ਹੈ ਇਹ ਤੋਂ ਸ਼ੁਰੂ ਕਰ ਰਹੇ ਹਾਂ ਕਿੱਥੇ ਕਿੱਥੇ ਜਾਣਾ ਕੀ ਕੀ ਰੂਟ ਲੈਣਾ ਹੈ ਸੋ ਅਸੀਂ ਸਾਰੇ ਪੰਜਾਬ ਜਾਣਾ ਹੈ ਹਰ ਪਿੰਡ ਸਾਂ ਜਾਣਾ ਹੈ ਇੱਥੋਂ ਸ਼ੁਰੂਆਤ ਕੀਤੀ ਆ ਪਹਿਲਾ ਪਿੰਡ ਲੇਲੇ ਵਾਲਾ ਤਲਵੰਡੀ ਸਾਬੋ ਦਾ ਪਿੰਡ ਆ ਸੇਖਪੁਰਾ ਇਸ ਤਰ੍ਹਾਂ ਸਾਰੇ ਪਿੰਡਾਂ ਦਾ ਇੱਕ ਰੂਟ ਬਣਿਆ ਹੋਇਆ ਨਾਲ ਦੀ ਨਾਲ ਅਸੀਂ ਦੱਸਦੇ ਰਵਾਂਗੇ ਇੱਕ ਦਿਨ ਪਹਿਲਾਂ ਉਹਨਾਂ ਨਗਰਾਂ ਦੇ ਵਿੱਚ ਜਾ ਕੇ ਸਾਡੀ ਜਿਹੜੀ ਗੱਡੀ ਆ ਅਨਾਊਂਸਮੈਂਟ ਕਰੂਗੀ ਹੋਕਾ ਦੇਊਗੀ ਪ੍ਰਚਾਰ ਕਰੂਗੀ ਭਾਈ ਕੱਲ ਨੂੰ ਇਸ ਵਕਤ ਛੋਡੇ ਪਿੰਡ ਸਾਡੀ ਜਿਹੜੀ ਜੱਥੇਬੰਦੀ ਆ ਪੰਜਾਬੀ ਮਾਂ ਬੋਲੀ ਸਤਕਾਰ ਜੱਥੇਬੰਦੀ ਜਿਹਦੇ ਸਾਰੇ ਅਸੀਂ ਮੈਂਬਰ ਸੈਵਨ ਖੜੇ ਐਥੇ ਉਹਨਾਂ ਵੱਲੋਂ ਇਹ ਰੱਖਿਆ ਗਿਆ ਪੰਜਾਬ ਪੰਜਾਬੀ ਦਾ ਬਚਾਓ ਯਾਤਰਾ ਪ੍ਰੋਗਰਾਮ ਹੈ ਉੱਚੀ ਅਪੀਲ ਕਰਕੇ ਉਹਨਾਂ ਨੂੰ ਘਰ ਘਰੀ ਜਾ ਕੇ ਦੱਸਾਂਗੇ ਭਾਈ ਆਓ ਸਾਡੇ ਨਾਲ ਬੈਠ ਕੇ ਵਿਚਾਰ ਚਰਚਾ ਕਰੋ ਸੱਥਾਂ 'ਚ ਬੈਠੀਏ ਗੁਰੂ ਘਰ ਬੈਠੀਏ ਰਾਤ ਨੂੰ ਵੀ ਉਹਨਾਂ ਪਿੰਡਾਂ 'ਚ ਰਹਿ ਕੇ ਅਸੀਂ ਲੋਕਾਂ ਨਾਲ ਸੰਵਾਦ ਰਚਾਇਆ ਕਰਾ